ਆਓ ਨਾ ਦੇਖੋ।
ਇਹ ਭੇਤੀ ਆ, ਦੇਖੋ, ਇਹਨੇ ਕੈਸ਼ ਕੱਢਿਆ, ਉਹ ਕਾਗਜ਼ ਲੱਭਦਾ ਪਿਆ ਆਪਣਾ।
ਇਹ ਔਰਲਾ ਮੇਰੇ ਨਾਲ ਜਿਹੜਾ ਪਰਲਾ ਵੀ ਲੱਭਦਾ ਨਾ।
ਆਹ ਦੇਖੋ। ਆ ਕਾਗਜ਼ ਲੱਭਦਾ ਪਿਆ, ਇਹਨੇ ਕੈਸ਼ ਕੱਢਿਆ ਵਾ। ਉਹਨੂੰ ਪਤਾ ਸੀ ਕਿ ਕੈਸ਼ ਕਿੱਥੇ ਵਾ, ਸਿੱਧਾ ਆਇਆ, ਉਹਨੇ ਕੋਈ ਡਰੋਰ ਨਹੀਂ ਖੋਲਿਆ, ਉਹਨੇ ਸਿੱਧਾ ਆਹੀ ਡਰੋਰ ਖੋਲਿਆ, ਉਹਨੇ ਕੈਸ਼ ਕੱਢਿਆ ਬਸ।
ਹਾਂ, ਉਹ ਕੈਸ਼ ਆਉਣ ਆਇਆ ਸੀ।
ਉਹਨੇ ਕਾਗਜ਼ ਲੱਭਦਾ ਪਿਆ ਵਾ ਉਹ। ਉਹ ਦੇਖੋ, ਆਹ ਦੇਖੋ, ਆਹ ਲੈ ਗਏ ਸਾਡੀਆਂ ਰਸੀਦਾਂ ਮੁੱਕ ਕਾਪੀਆਂ ਲੈ ਗਏ।
ਭੇਤੀ ਹੈ।
ਇਹ ਤੋਂ ਬਾਅਦ ਦੁਬਾਰਾ ਇਹ ਬੰਦਾ ਹੈਗਾ ਕੋਈ 40-45 ਸਾਲ ਦਾ, ਪ੍ਰੋਫੈਸ਼ਨਲ ਬੰਦੇ ਹੈਗੇ ਆ।
ਛੋਟਾ ਨਹੀਂ ਕਿਉਂ ਕੋਈ ਪ੍ਰੋਫੈਸ਼ਨਲ, ਨਸ਼ਈ ਵੀ ਨਹੀਂ ਗਏ।
ਨਸ਼ੇੜੀ ਵੀ ਨਹੀਂ ਹੈਗੇ ਆ।
ਨਸ਼ੇੜੀ ਵੀ ਨਹੀਂ
ਦੇਖੋ, ਗੱਡੀਆਂ ਪਸੰਦ ਕਰਦੇ ਵੀ ਕਿਹੜੀ ਚੱਕਣੀ ਹੈ, ਭੇਤੀ ਬੰਦੇ ਆ।
ਟਾਰਚ ਵੀ ਹੈ ਨਾ ਹੱਥ 'ਚ।
ਇਹ ਭੇਤੀ ਬੰਦੇ ਆ।
ਭੇਤੀ ਬੰਦੇ ਆ।
ਬਲੈਕ ਕਲਰ ਦੀ।
ਤੇ ਦੇਖੋ, ਇਹ ਮੈਚੁਰ ਹੈ ਸਾਰੇ।
ਆਹ ਦੇਖੋ, ਉਹਨਾਂ ਨੇ ਦੇਖਿਆ ਕਿ ਕਿਹੜੀ ਲੈਣੀ ਆ, ਉਹਨੇ ਦੇਖਿਆ ਕਿੱਧਰੋਂ ਜਾਣਾ ਵਾ।
HF deluxe.
ਉਹਨੇ ਸਮਾਨ ਲਾਇਆ ਪਿਆ, ਆਹ ਦੇਖੋ।
HF
deluxe. ਉਹ ਯਾਰ, ਕੈਮਰੇ ਬੰਦ ਆ। ਉਹ ਯਾਰ, ਬੰਦ ਕਰ ਦੋ।
ਬੰਦ ਹੈ, ਬੰਦ। ਹੈਲੋ।
ਜੀ ਸਰ।
ਹਾਂਜੀ, ਮੈਂ ਐਸਆਈ ਬਲਜਿੰਦਰ ਸਿੰਘ।
ਹਾਂਜੀ।
ਥਾਣਾ ਲਾਂਬੜਾ। ਮੇਰੇ ਕੋਲ ਸਵੇਰੇ ਇਨਫੋਰਮੇਸ਼ਨ ਮਿਲੀ ਆ, ਸ਼ੇਖਰ ਦੀਪ।
ਹਾਂਜੀ।
ਇੱਥੇ ਏਜੰਸੀ ਉਹਦੀ ਹੀਰੋ ਵਾਲਿਆਂ ਦੀ, ਉਹਦੇ ਸ਼ਟਰ ਤੋੜ ਕੇ ਚੋਰ ਇੱਥੇ ਚੋਰੀ ਕਰ ਗਏ ਆ। ਉਹਦੀ ਤਫਤੀਸ਼ ਕਰ ਰਹੇ ਆ। ਜੋ ਵੀ ਤਫਤੀਸ਼ ਹੈ ਸਾਹਮਣੇ ਉਹ ਅਮਲ 'ਚ ਲਿਆਂਦਾ ਜਾਊਗਾ।